ਤੇ ਸਾਰੇ ਤੁਸੀਂ ਪੜ੍ਹੇ ਲਿਖੇ, ਲਾਈਵ ਚੱਲਦਾ। ਜਦੋਂ ਸਾਡੀਆਂ ਧੀਆਂ ਕਹਿੰਦੀਆਂ ਨਾ ਵੀ ਮੈਨੂੰ ਦਾੜੀ ਵਾਲਾ ਪਸੰਦ ਨਹੀਂ, ਮੈਨੂੰ ਪੱਗ ਵਾਲਾ ਪਸੰਦ ਨਹੀਂ, ਸਾਨੂੰ ਮੌਤ ਨਹੀਂ ਆਉਂਦੀ ਭਲਾ ਡੁੱਬ ਕੇ? ਕਈ ਕਹਿਣਗੀਆਂ ਵੀਰ ਜੀ ਰਿਸ਼ਤਾ ਕਰੋ, ਮੈਂ ਇੱਕ ਦੋ ਲੱਭੇ, ਨਹੀਂ ਮੈਨੂੰ ਨਾ ਦਾੜੀ ਪੱਗ ਨਹੀਂ ਪਸੰਦ। ਤੇ ਮੈਂ ਕਿਹਾ ਉਹ ਤੇ ਮੇਰੇ ਵੀ ਆ, ਫਿਰ ਤੁਸੀਂ ਮੇਰੇ ਰਿਸ਼ਤੇਦਾਰ ਆ ਨਾ। ਤੇ ਰਹੀ ਗੱਲ ਫਿਰ ਮੁੰਡਾ ਤੇ ਲੱਭ ਲੈਨੇ, ਤੇ ਜਦੋਂ ਲਾਵਾਂ ਕਰਾਉਣੀਆਂ ਫਿਰ ਕਿੱਥੇ ਕਰਾਉਂਗੇ? ਬੋਲੋ, ਲਾਵਾਂ ਕਿੱਥੇ ਕਰਾਉਂਗੇ? ਗੁਰਦੁਆਰੇ ਜਾਵਾਂਗੇ ਨਾ। ਤੇ ਜਦੋਂ ਲਾਵਾਂ 'ਚ ਮੁੰਡਾ ਕੁੜੀ ਖੜੇ ਹੋਣਗੇ ਤੇ ਅਰਦਾਸ ਦੀਆਂ ਪਹਿਲੀਆਂ ਪੰਕਤੀਆਂ ਹੋਣਗੀਆਂ, ਪੰਜਾਂ ਪਿਆਰਿਆਂ ਕੀ ਕੀਤਾ? ਸਿਰ ਲਵਾਏ ਸੀ ਨਾ, ਚੌਹਾਂ ਸਾਹਿਬਜ਼ਾਦਿਆਂ, ਚਾਰ ਸਾਹਿਬਜ਼ਾਦੇ ਤਿੰਨ ਸੌ ਸੱਠ ਤੀਰ ਵੱਜੇ ਬਾਬਾ ਅਜੀਤ ਸਿੰਘ। ਬਾਬਾ ਜੁਝਾਰ ਸਿੰਘ ਦੇ ਪਿੱਠ ਤੋਂ ਬਰਛੀ ਵੱਜੀ ਤੇ ਢਿੱਡ ਦੇ ਤੁਸੀਂ ਮਾਵਾਂ ਬੈਠੀਆਂ, ਬੱਚੇ ਤੁਹਾਡੇ ਵਿਦੇਸ਼ਾਂ 'ਚ ਹੋਣਗੇ, ਸੂਈ ਡਾਕਟਰ ਭਰੇ ਤੇ ਮਾਤਾ ਨੂੰ ਦੌਰਾ ਪੈਂਦਾ, ਹਾਏ ਮੇਰਾ ਪੁੱਤ। ਅਰਦਾਸ ਸੁੱਤੇ ਹੀ ਸੁਣੀ ਜਾਂਦੇ ਆਪਾਂ। ਜੁਝਾਰ ਸਿੰਘ ਨੇ ਬਾਬਾ ਜੋਰਾਵਰ ਫਤਿਹ ਸਿੰਘ ਦੀ ਸਾਹ ਰਗ ਕੱਟੀ ਗਈ, ਪੰਦਰਾਂ ਮਿੰਟ ਕਹਿੰਦੇ ਸਰੀਰ ਹਿਲਦੇ ਰਹੇ। ਇਹ ਸਾਨੂੰ ਕਿਹੜਾ ਸਮਝਾਊ ਕਿ ਪੁੱਤ ਜਦੋਂ ਲਾਵਾਂ ਦੀ ਅਰਦਾਸ ਹੋਣੀ, ਉਹ ਅਰਦਾਸ ਇਹਨਾਂ ਸ਼ਹੀਦਾਂ ਸਿੰਘਾਂ ਨੇ ਸ਼ੁਰੂ ਕੀਤੀ ਆ ਜਿਹੜੇ ਤੈਨੂੰ ਪਸੰਦ ਨਹੀਂ। ਉਹ ਕੁੜੀਆਂ ਪਹਿਲੋਂ ਕਹਿੰਦੀਆਂ ਅੰਗੇਜਮੈਂਟ ਹੁੰਦੀ ਆ, ਕਹਿੰਦੇ ਬਾਕੀ ਠੀਕ ਆ ਜੀ, ਦਾੜੀ ਕਟਾਓ। ਮੁੰਡੇ ਕੀ ਕਰਨ?